ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਵੇਰ ਹੋ ਚੁੱਕੀ ਆ, ਪਿਆਰ ਭਰੀ ਸਵੇਰ ਸਭ ਨੂੰ। ਤੇ ਅੱਜ ਆਪਾਂ ਖੇਤ ਆਏ ਹੋਏ ਸੀਗੇ। ਕਈ ਵੀਰ ਕਹਿੰਦੇ ਰਹਿੰਦੇ ਆ ਵੀ ਡਾਕਟਰ ਪੱਠੇ ਵੱਢਦੇ ਆ ਕਿ ਨਹੀਂ, ਜਾਂ ਡਾਕਟਰਾਂ ਨੂੰ ਵੀ ਕੰਮ ਕਰਨਾ ਪੈਂਦਾ, ਉਹੀ ਹੱਸਣ ਲੱਗ ਜਾਂਦੇ ਆ। ਤੇ ਮੈਂ ਕਹਿ ਦਿੰਦਾ ਅੱਗੋਂ ਵੀ ਆਪਾਂ ਏਡੇ ਵੱਡੇ ਡਾਕਟਰ ਨਹੀਂ ਬਣੇ ਅਜੇ ਵੀ ਆਪਾਂ ਕੰਮ ਨਾ ਕਰਨਾ ਪਵੇ। ਤੇ ਪੱਠੇ ਵੱਢ ਰਹੇ ਸੀਗੇ, ਬਸ ਸੋਚਿਆ ਦੋ ਚਾਰ ਮਿੰਟ ਉਹਨਾਂ ਬੰਦਿਆਂ ਨਾਲ ਸਾਰਿਆਂ ਨਾਲ ਸ਼ੇਅਰ ਕੀਤੇ ਜਾਣ। ਜਿਹੜੇ ਵੀਰ ਕਹਿ ਦਿੰਦੇ ਆ ਯਾਰ ਸਾਡੇ ਵਿੱਚ ਤੱਤਾਂ ਦੀ ਘਾਟ ਆਉਂਦੀ ਹੈ ਪਸ਼ੂਆਂ ਦੇ ਵਿੱਚ, ਤੇ ਆਹ ਦੇਖੋ ਆਪਾਂ ਪਾਇਆ ਹੋਇਆ ਵਿੱਚ ਪਾਲਕ, ਆਹ ਸਾਰਾ ਪਾਲਕ ਆ, ਆਹ ਸ਼ਲਗਮ ਆ ਗਏ, ਆਹ ਤੇ ਆਹ ਸਾਰੀ ਸ਼ਲ ਸ਼ਲਗਮ ਹੀ ਆ ਵਿੱਚ, ਸ਼ਲਗਮ, ਪਾਲਕ, ਸਰ੍ਹੋਂ, ਹਾਲੋਂ, ਆਹ ਹਾਲੋਂ ਹੀ ਆ, ਪੱਕਦੀ ਜਾਂਦੀ ਆ ਹੁਣ ਤਾਂ। ਆਹ ਹਾਲੋਂ ਵਿੱਚ ਬਹੁਤ ਜ਼ਿਆਦਾ। ਤੇ ਬਰਸੀਨ ਐਤਕੀ ਬਹੁਤ ਘੱਟ ਰਹਿ ਗਿਆ, ਉਹਦੇ ਛੋਟਾ ਛੋਟਾ ਇੱਕ ਤੇ ਵਿੱਚ ਵਿੱਚ ਜੀ। ਤੇ ਜੇ ਬਰਸੀਨ ਇਕੱਲਾ ਸੋਚਦੇ ਤਾਂ ਕੁਛ ਕੀੜਿਆਂ ਨੇ ਚੁੱਕ ਲਿਆ ਤੇ ਕੁਛ ਵੀ ਤਰ ਤੁਰ ਜਾਂਦਾ ਜਾਂ ਅੰਸ਼ਾਂ ਤਾਂ ਦੂਜੇ ਪੱਠੇ ਰਲ ਜਾਂਦੇ ਨਾਲ। ਆਹਦੇ ਇੱਧਰ ਬਰਸੀਨ ਜ਼ਿਆਦਾ ਹੈ। ਆਪਾਂ ਅੱਜ ਖੇਤ ਦਿਖਾ ਰਹੇ ਸੀਗੇ, ਆਹਦੇ ਅਮਰੂਦ ਵੀ ਲੱਗੇ ਹੋਏ ਆ, ਨਿੰਬੂ, ਨਿੰਬੂਆਂ ਦੀ ਗਿਣਤੀ ਕਰੋ ਵੀ ਓਨੇ ਪੱਤੇ ਨਹੀਂ ਜਿੰਨੇ ਨਿੰਬੂ ਆ। ਔਲੇ ਵੀ ਇੱਕ ਪਿਛਲੀ ਵੀਡੀਓ ਦਿਖਾਏ ਸੀਗੇ, ਆ ਥੱਲੇ ਥੱਲੇ ਤੇ ਝਾੜ ਲਏ ਸੀ ਆਪਾਂ ਆਂਵਲਾ ਕੈਂਡੀ ਤੇ ਔਲਿਆਂ ਦਾ ਅਚਾਰ ਬਣਾਉਣ ਲਈ। ਤੇ ਉੱਪਰ ਵੇਖੋ ਫਲ ਪੂਰਾ ਭਰੇ ਪਏ ਆ ਉੱਪਰ, ਪਰ ਹੱਥ ਨਹੀਂ ਜਾਂਦਾ ਬਸ। ਔਲਿਆਂ ਦਾ ਇੱਕ ਬੂਟਾ ਆ ਏ ਤੇ ਤਿੰਨ ਬੂਟੇ ਉੱਥੇ ਲੱਗੇ ਆ, ਇੱਥੇ ਕੁੱਲ ਬਵੰਜਾ ਬੂਟੇ ਆ ਸਾਹਮਣੇ ਉਸ ਤੇ। ਉਹ ਗਾਂਹ ਦੋ ਅਮਰੂਦ ਆ ਗਏ ਹੋਰ, ਆ ਗਾਂਹ ਕਿੰਨੂ ਤੇ ਹੋਰ ਸਾਰੇ ਬੂਟੇ ਲੱਗੇ ਹੋਏ ਆ ਜੀ। ਬੂਟੇ ਭਾਵੇਂ ਇੱਕ ਇੱਕ ਦੋ ਦੋ ਲਾਇਆ ਕਰੋ, ਸਾਰੇ ਲਾਇਆ ਕਰੋ। ਉਹ ਵੀ ਨਿੰਬੂਆਂ ਦਾ, ਕਿੰਨੂ, ਉਧਰ ਮਸੰਮੀ ਆ ਇਸ ਤੋਂ ਪਰਲੇ ਪਾਸੇ, ਆ ਚੀਕੂਆਂ ਦਾ ਆ ਗਿਆ। ਚੀਕੂ ਬਹੁਤ ਲੈਂਦੇ ਆ, ਉੱਪਰ ਹੀ ਕਰਦੇ ਆ। ਕਈ ਬੰਦੇ ਪੁੱਛਦੇ ਹੁੰਦੇ ਯਾਰ ਵੀ ਕਿਵੇਂ ਇਹ ਉੱਪਰ ਕਰਨਗੇ ਕਿ ਲਿਫਾਫਾ ਕਾਗਜ਼ ਲਾਉਣਾ ਪਊ ਜਾਂ ਕੋਈ ਕੋਈ ਦਵਾਈ ਨਹੀਂ ਲਾਉਣੀ ਪੈਂਦੀ, ਇਹਦੇ ਉੱਪਰ ਹੀ ਕਰ ਜਾਂਦੇ ਆ ਬਸ। ਆ ਫੇਰ ਅਮਰੂਦਾਂ ਦਾ ਆ ਗਿਆ। ਤੇ ਹੋ ਸਕਦਾ ਜੇ ਲਾਂਘਾ ਇੱਧਰ ਦੀ ਬਣਾਉਣਾ ਪਿਆ ਤੇ ਇਹ ਪੱਟਾਂਗੇ ਐਤਕੀ। ਆਹ ਮੋਟਰ ਆ ਗਈ ਆਪਣੀ।
ਆ ਜਾਮਨ ਲੱਗੀ ਹੋਈ ਹੈ ਇੱਧਰ, ਯਾਨੀ ਕਿ ਵਧੀਆ। ਉਹ ਆਪਦੇ ਫਲਦਾਰ ਬੂਟੇ ਲਾਓ, ਫੁੱਲ ਫਲ ਅਤੇ ਕੁਦਰਤ ਨਾਲ ਪ੍ਰੇਮ ਦੇ ਵਿੱਚ ਰਹੋ, ਤਾਂ ਬਿਮਾਰੀ ਵੀ ਘੱਟ ਲੱਗੂਗੀ, ਚਾਹੇ ਬੰਦਾ ਚਾਹੇ ਪਸ਼ੂ ਆ। ਜਦੋਂ ਕੁਦਰਤੀ ਤੁਸੀਂ ਕੋਈ ਵੀ ਕੰਮ ਕਰਦੇ ਆ ਨਾ, ਤਾਂ ਉਹਦੇ ਬਿਮਾਰੀ ਵੀ ਬਹੁਤ ਘੱਟ ਆ। ਅਤੇ ਇਹ ਬੂਟੇ ਕਦੇ ਵੀ ਆਪਾਂ ਕੋਈ ਫਲ ਲਾ ਕੇ ਕਿੱਲੋ ਵੀ ਵੇਚਿਆ ਨਹੀਂ ਗਾ ਕਦੇ ਵੀ। ਉਹਦੇ ਪਰਾਂ ਆਹ ਵੀ ਅਮਰੂਦ ਹੀ ਆ, ਅਤੇ ਥੱਲੇ ਵੀ ਬੜਾ ਡਿੱਗੇ ਪਏ ਹੁੰਦੇ ਆ ਫਿਰ ਆਹ। ਅਤੇ ਨਾ ਹੀ ਕਦੇ ਇਹਨਾਂ 'ਤੇ ਕਦੇ ਕੋਈ ਸਪਰੇਅ ਕੀਤੀ ਆ, ਨਾ ਰੇਹ ਨਾ ਸਪਰੇਅ, ਬਿਲਕੁਲ ਔਰਗੈਨਿਕ ਆ। ਬਸ ਆ ਆਪ ਲੱਗ ਕੇ ਜਾਂ ਦਿਹਾੜੀਆਂ ਲਾ ਕੇ ਥੱਲਿਓਂ ਸਾਫ਼ ਕਰ ਦਿੰਦੇ ਹੁੰਦੇ ਮਾੜਾ ਮੋਟਾ, ਅਤੇ ਫਲ ਫੁੱਲ ਬਹੁਤ ਵਧੀਆ। ਅਤੇ ਉਹ ਬੂਟੇ ਨੂੰ ਜਿਹੜੇ ਪਰਾਂ ਹੈ ਉਹ ਬੂਟਾ, ਉਹਨੂੰ ਡਬਲ ਲੱਗਦੇ ਆ, ਇਹਨੂੰ ਸਿੰਗਲ ਹੀ ਆ। ਇਹਨੂੰ ਬਸ ਲੱਗ ਹਟੇ ਜਿਹੜੇ ਲੱਗਣੇ ਸੀਗੇ, ਅਤੇ ਕਈਆਂ ਬੂਟਿਆਂ ਨੂੰ ਡਬਲ ਲੱਗਦੇ ਵੀ, ਛੋਟੇ ਵੀ ਅਤੇ ਵੱਡੇ ਵੀ। ਓਕੇ ਜੀ, ਸਾਰੇ ਵੀਰਾਂ ਦਾ ਧੰਨਵਾਦ। ਇਹ ਸਪੈਸ਼ਲੀ ਉਹਨਾਂ ਵੀਰਾਂ ਲਈ ਆ ਵੀਡੀਓ, ਕਿਉਂਕਿ ਮੈਂ ਦੋ ਚਾਰ ਮਿੰਟ ਸਮਾਂ ਕੱਢਿਆ। ਮੈਂ ਕਿਹਾ ਵੀ ਜਿਹੜੇ ਕਹਿ ਦਿੰਦੇ ਆ ਵੀ ਯਾਰ ਕਿਵੇਂ ਹੁੰਦਾ ਜਾਂ ਸਾਰਾ ਕੁਛ ਇਕੱਠਾ ਬੀਜ ਸਕਦੇ ਆ, ਅਤੇ ਆਪਾਂ ਸਾਰਾ ਕੁਛ ਇਕੱਠਾ ਹੀ ਬੀਜਦੇ ਹਾਂ। ਉੱਧਰ ਦੂਜੇ 'ਚ ਵੀ ਬਰਸੀਨ, ਹਾਲੋਂ, ਮੇਥੇ, ਸਾਰਾ ਕੁਛ ਇਕੱਠਾ ਹੈ, ਪਾਲਕ ਵੀ ਆ, ਸਰ੍ਹੋਂ ਵੀ ਆ, ਤਾਂ ਕਿ ਪਸ਼ੂ ਨੂੰ ਜ਼ਰੂਰੀ ਦੇ ਸਾਰੇ ਤੱਤ ਮਿਲਦੇ ਰਹਿਣ। ਅੱਗੇ ਪਸ਼ੂ ਚਰ ਕੇ ਅਤੇ ਆਪਦੇ ਸਾਰੇ ਤੱਤ ਪੂਰੇ ਕਰ ਲੈਂਦੇ ਸੀ, ਹੁਣ ਖੁਰਨੀ ਦੇ ਬੱਝਿਆਂ ਨੂੰ ਪੈਂਦਾ ਨਹੀਂ ਗਾ ਕਈ ਵਾਰੀ ਉਹ ਜਾਂ ਓਨਾ ਮਟੀਰੀਅਲ ਪੈ ਨਹੀਂ ਪਾਉਂਦਾ। ਤਾਂਹੀਓ ਆਪਾਂ ਫਿਰ ਫਸਲ ਦੇ ਵਿੱਚ ਹੀ ਇੱਥੋਂ ਖੁਰਨੀ 'ਚ ਜਾਂਦਾ ਸਿੱਧਾ ਖੇਤੋਂ, ਕਿਉਂਕਿ ਜੇ ਖੇਤ ਦੇ ਤੱਤਾਂ 'ਚ ਘਾਟ ਆ। ਇੱਕ ਹੋਰ ਗੱਲ, ਇਹਦੇ 'ਚ ਕੋਈ ਵੀ ਯੂਰੀਆ ਨਹੀਂ ਗਾ ਕਦੇ ਵੀ, ਜਿੰਨੇ ਤੁਹਾਨੂੰ ਬੂਟੇ ਦਿਖਾਏ ਆ ਜਾਂ ਕੋਈ ਵੀ, ਇਹਨਾਂ 'ਚ ਕਦੇ ਵੀ ਯੂਰੀਆ ਦਾ ਇੱਕ ਦਾਣਾ ਤੱਕ ਨਹੀਂ ਗਾ ਪਿਆ ਹੋਇਆ, ਨਾ ਯੂਰੀਆ ਨਾ ਡੀ ਏ ਪੀ। ਅਤੇ ਰੂੜੀ ਦੀ ਖਾਦ ਹੀ ਪੈਂਦੀ ਹੈ ਆਪਣੀ। ਚਾਰਾਂ ਪੰਜਾਂ ਪਸ਼ੂਆਂ ਦੀ ਜਿੰਨੀ ਰੂੜੀ ਦੀ ਖਾਦ ਬਣ ਜਾਂਦੀ ਹੈ, ਅਤੇ ਉਹੀ ਬਸ ਸਾਰੀ ਇੰਨੇ ਥਾਂ 'ਚ ਖਿੱਲਰਨੀ ਹੁੰਦੀ ਹੈ। ਓਕੇ, ਸਾਰੇ ਵੀਰਾਂ ਦਾ ਧੰਨਵਾਦ।